ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਤੁਹਾਡੇ ਲਈ ਜਿਹੜੀ ਜਾਣਕਾਰੀਆਂ ਦੇ ਵਿੱਚ ਮੁਲਾਜ਼ਮ ਮਸਲਿਆਂ ਨੂੰ ਲੈ ਕੇ ਤੁਹਾਡੇ ਨਾਲ ਸਾਂਝੇ ਹੁੰਦੇ ਹਾਂ, ਉਸ ਦੇ ਵਿੱਚ ਅੱਜ ਪਟਵਾਰੀਆਂ ਤੇ ਕਾਨੂੰਗੋਆਂ ਦੇ ਜਿਹੜੇ ਮਸਲੇ ਦੇ ਵਿੱਚ ਸਰਕਾਰ ਵੱਲੋਂ ਅਪਡੇਟ ਆਈ ਆ, ਅਸੀਂ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਹਿਲਾਂ ਪਟਵਾਰੀਆਂ ਦਾ ਇੱਕ ਜ਼ਿਲ੍ਹੇ ਦੇ ਵਿੱਚ ਹੀ ਸੀ ਜਿਹੜੀ ਡਿਊਟੀ ਸੀ, ਉਹ ਲਗਾਤਾਰ ਤੈਨਾਤੀ ਰਹਿੰਦੀ ਸੀ, ਪਰ ਪੰਜਾਬ ਸਰਕਾਰ ਦੀਆਂ ਨਵੀਆਂ ਹਦਾਇਤਾਂ ਅਨੁਸਾਰ ਆ ਹੁਣ ਉਹਨਾਂ ਦੀਆਂ ਬਦਲੀਆਂ ਨੇ ਜਿਹੜੀਆਂ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਦੇ ਵਿੱਚ ਵੀ ਆ ਜਿਹੜੀਆਂ ਹੋ ਸਕਣਗੀਆਂ। ਇਹਨਾਂ ਦਾ ਕਾਰਨ ਕਿਉਂ ਹੋਇਆ? ਕਿਉਂਕਿ ਪਿਛਲੇ ਦਿਨਾਂ ਵਿੱਚ ਸਭ ਨੇ ਸੁਣਿਆ ਸੀਗਾ ਕਿ ਪਟਵਾਰੀਆਂ ਤੇ ਕਾਨੂੰਗੋਆਂ ਵੱਲੋਂ ਅਸੀਂ ਜਿਹੜੀ ਹੜਤਾਲ ਸੀਗੀ, ਪੈਨ ਡਾਊਨ ਕਲਮ ਛੋੜ ਹੜਤਾਲ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਮੁੱਖ ਮੰਤਰੀ ਦਫ਼ਤਰ ਵੱਲੋਂ ਵੀ ਇਹਨਾਂ ਦੀ ਬਦਲੀਆਂ ਦੀ ਜਿਹੜੀ ਪ੍ਰੋਸੈਸ ਸੀਗਾ ਕਰਨਾ ਚਾਹਿਆ, ਪਰ ਉਹ ਮੁਸ਼ਕਲ ਇਹ ਸੀ ਕਿ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਦੇ ਵਿੱਚ ਬਦਲੀ ਕਰਨੀ ਉਹ ਬੜੀ ਮੁਸ਼ਕਲ ਦਾ ਕੰਮ ਸੀਗਾ। ਉਸ ਦੇ ਵਿੱਚ ਵੱਡਾ ਅੜਿੱਕਾ ਕੀ ਸੀਗਾ? ਉਹ ਇਹ ਸੀਗਾ ਕਿ ਜਦੋਂ ਪਟਵਾਰੀ ਤੇ ਕਾਨੂੰਗੋ ਦੀ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਦੇ ਵਿੱਚ ਬਦਲੀ ਸੀਗੀ ਉਹ ਕੀਤੀ ਜਾਂਦੀ ਤਾਂ ਉਹਨਾਂ ਦੀ ਸੀਨੀਅਰਟੀ ਸੀ ਜਿਹੜੀ ਉਹ ਲੂਜ਼ ਹੋ ਜਾਂਦੀ ਸੀਗੀ, ਤਾਂ ਜੋ ਦੂਜੇ ਜ਼ਿਲ੍ਹੇ ਦੇ ਵਿੱਚ ਜਾ ਕੇ ਬੰਦਾ ਉਹ ਸਭ ਤੋਂ ਪਿੱਛੇ ਸੀ ਜਿਹੜਾ ਲੱਗ ਜਾਂਦਾ ਸੀਗਾ, ਜਿਸ ਕਾਰਨ ਉਹਨਾਂ ਨੂੰ ਬੜੀ ਅੜਿੱਕਾ ਸੀਗਾ। ਸਰਕਾਰ ਨੂੰ ਵੀ ਇਸ ਤਰ੍ਹਾਂ ਦੇ ਬਦਲੀਆਂ ਕਰਨ ਵਿੱਚ ਬੜੀ ਸਮੱਸਿਆ ਆਉਂਦੀ ਸੀ। ਸੋ ਉਹਨਾਂ ਨੇ ਸਰਕਾਰ ਵੱਲੋਂ ਆ ਜਿਹੜੀ ਇਸ ਅੜਿੱਕੇ ਨੂੰ ਆ ਜਿਹੜਾ ਖਤਮ ਕਰ ਦਿੱਤਾ ਗਿਆ। ਬੇਸ਼ੱਕ ਕਿਸੇ ਮੁਲਾਜ਼ਮਾਂ ਦੇ ਲਈ ਇਹ ਔਖਾ ਵੀ ਹੋਏ, ਪਰ ਬਹੁਤ ਸਾਰਿਆਂ ਲਈ ਇਹ ਮਸਲਾ ਹੈਗਾ ਜਿਹੜਾ ਵਧੀਆ ਵੀ ਸਾਰਥਕ ਸਿੱਧ ਹੋਇਆ ਕਿ ਪੰਜਾਬ ਦੇ ਵਿੱਚ ਉਹ ਜਿੱਥੇ ਮਰਜ਼ੀ ਜਾ ਕੇ ਆਪਣੀ ਡਿਊਟੀ ਜਿਹੜੇ ਉਹ ਕਰ ਸਕਣਗੇ ਤੇ ਸਰਕਾਰ ਵੀ ਉਹਨਾਂ ਦੀ ਬਦਲੀ ਹੈ ਜਿੱਥੇ ਚਾਹੇ ਉਹ ਕਰ ਸਕੂਗੀ। ਇਸ ਦੇ ਲਈ ਵਿਭਾਗ ਵੱਲੋਂ ਇੱਕ ਵੱਖਰੀ ਤੌਰ ਤੇ ਹੈ ਜਿਹੜੀ ਹੋਰ ਡਿਪਾਰਟਮੈਂਟਾਂ ਦੇ ਵਿੱਚ ਚੱਲਦੇ ਸੀਗੇ ਪੰਜਾਬ ਪੱਧਰ ਤੇ, ਉਹਨਾਂ ਦੀਆਂ ਜਿਹੜੀਆਂ ਪ੍ਰਮੋਸ਼ਨ ਦੇ ਲਈ ਸੀਨੀਅਰਟੀ ਸੀ ਉਹ ਬਣੀ ਹੁੰਦੀ ਸੀਗੀ, ਤਾਂ ਪਰ ਇਸ ਪਟਵਾਰ ਜਿਹੜਾ ਮਾਲ ਮਹਿਕਮਾ ਸੀਗਾ ਉਸ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਕਾਡਰ ਸੀਗਾ ਉਹ ਨਹੀਂ ਸੀਗਾ। ਪਰ ਉਹਨਾਂ ਨੇ ਹੁਣ ਇਸ ਤਰ੍ਹਾਂ ਦਾ ਕਾਡਰ ਆ ਜਿਹੜਾ ਤਿਆਰ ਕੀਤਾ ਜਾਵੇਗਾ ਤੇ ਜਿਸ ਦੇ ਨਾਲ ਪੂਰੇ ਪੰਜਾਬ ਦੀ ਇੱਕ ਸੀਨੀਅਰਟੀ ਹੋਵੇਗੀ, ਜਿਸ ਦੇ ਨਾਲ ਉਹਦੀਆਂ ਪ੍ਰਮੋਸ਼ਨਾਂ ਪੂਰੇ ਪੰਜਾਬ ਪੱਧਰ ਤੇ ਹੋਣਗੀਆਂ ਤੇ ਬਦਲੀਆਂ ਵੀ ਜਿਹੜੀਆਂ ਪੰਜਾਬ ਪੱਧਰ ਤੇ ਉਹਨਾਂ ਦੀਆਂ ਹੋ ਸਕਣਗੀਆਂ। ਇਸ ਦੇ ਨਾਲ ਜਿਹੜਾ ਡੀਸੀ ਦੀਆਂ ਪਾਵਰਾਂ ਸੀਗੀਆਂ ਜਿਹੜੀਆਂ ਉਹ ਉਹਨਾਂ ਦੇ ਉੱਤੇ ਘੱਟ ਜਾਣਗੀਆਂ, ਕਿਉਂਕਿ ਪਹਿਲਾਂ ਸਾਰਾ ਦਾਰੋਮਦਾਰ ਜਿਹੜਾ ਡੀਸੀ ਦਫ਼ਤਰ ਦੇ ਵਿੱਚ ਹੁੰਦਾ ਸੀਗਾ ਕਿ ਉਹਨਾਂ ਦੀਆਂ ਪ੍ਰਮੋਸ਼ਨਾਂ ਕਰਨੀਆਂ ਤੇ ਉਹਨਾਂ ਦੀਆਂ ਬਦਲੀਆਂ ਕਰਨੀਆਂ ਇੱਕ ਤਹਿਸੀਲ ਤੋਂ ਦੂਜੀ ਤਹਿਸੀਲ ਤੱਕ ਦਾ ਸੀਗਾ, ਪਰ ਇਹ ਹੁਣ ਸਿੱਧਾ ਪੰਜਾਬ ਸਰਕਾਰ ਦੇ ਉਹਨਾਂ ਦੇ ਡਿਪਾਰਟਮੈਂਟ ਦੇ ਉਹਨਾਂ ਦੇ ਡਾਇਰੈਕਟੋਰੇਟ ਦੇ ਵਿੱਚ ਜਿਹੜਾ ਚਲਿਆ ਜਾਵੇਗਾ। ਤੇ ਕਿਤੇ ਨਾ ਕਿਤੇ ਸਰਕਾਰ ਵੱਲੋਂ ਬੇਸ਼ੱਕ ਗੱਲ ਕਹਿ ਲਈਏ ਕਿ ਉਹਨਾਂ ਨੂੰ ਇੱਕ ਸਜ਼ਾ ਦੇ ਰੂਪ ਦੇ ਵਿੱਚ ਵੀ ਆ ਜਿਹੜਾ ਹੈਗਾ ਸੀ, ਕਿਉਂਕਿ ਉਹਨਾਂ ਦੀ ਮੋਨੋਪੋਲੀ ਸੀ ਇੱਕ ਜ਼ਿਲ੍ਹੇ ਦੇ ਵਿੱਚ ਬਣੀ ਹੁੰਦੀ ਸੀਗੀ ਤੇ ਉਸ ਤੋਂ ਬਾਹਰ ਸੀ ਉਹਨਾਂ ਦੇ ਉਹ ਨਹੀਂ ਜਾਂਦੇ ਸੀਗੇ, ਪਰ ਉਹਨੂੰ ਤੋੜਨ ਦੇ ਲਈ ਸਰਕਾਰ ਵੱਲੋਂ ਜਿਹੜਾ ਇਹ ਇਸ ਤਰ੍ਹਾਂ ਦਾ ਜਿਹੜਾ ਫੰਡਾ ਗਾ ਉਹ ਅਪਣਾਇਆ ਗਿਆ। ਇਹ ਆਲਰੇਡੀ ਦੂਜੇ ਡਿਪਾਰਟਮੈਂਟਾਂ ਦੇ ਵਿੱਚ ਇਸ ਤਰ੍ਹਾਂ ਦੀ ਚੱਲਦੀ ਸੀ ਕਿ ਹਰ ਡਿਪਾਰਟਮੈਂਟ ਦੇ ਵਿੱਚ ਪੰਜਾਬ ਲੈਵਲ ਦੀ ਜਿਹੜੀ ਪਾਲਿਸੀ ਸੀ ਉਹ ਬਣੀ ਹੁੰਦੀ ਸੀ, ਚਾਹੇ ਉਹ ਬਦਲੀਆਂ ਨੂੰ ਲੈ ਕੇ ਹੋਵੇ, ਚਾਹੇ ਉਹ ਪ੍ਰਮੋਸ਼ਨਾਂ ਨੂੰ ਲੈ ਕੇ ਹੋਵੇ। ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਕਿ ਬੜੇ ਪਿਛਲੇ ਦਿਨਾਂ ਦੇ ਵਿੱਚ ਇਹ ਬਹੁਤ ਚਰਚਾ ਦੇ ਵਿੱਚ ਰਿਹਾ ਸੀ ਮਸਲਾ ਪਟਵਾਰੀਆਂ ਦਾ, ਸੋ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਸੀ। ਸੋ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।